ਸ਼ਹਿਨਸ਼ਾਹ ਦਰਵੇਸ਼ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਪ੍ਰੇਮੀ ਸਿੱਖ ਭਾਈ ਜੱਗਾ ਸਿੰਘ ਸੀ। ਉਹ ਆਪ ਜੀ ਦੀ ਬੜੀ ਸੇਵਾ ਕਰਦਾ ਹੁੰਦਾ ਸੀ ਅਤੇ ਸੇਵਾ ਵਿੱਚ ਰਾਤ ਦਿਨ ਤਤਪਰ ਰਹਿੰਦਾ ਸੀ। ਪੱਖਾ ਝੱਲਣਾ, ਜੋੜਾ ਸਾਫ਼ ਕਰਨਾ, ਚਰਨ ਧੋਣੇ ਅਤੇ ਮੁੱਠੀ ਚਾਪੀ ਕਰਨ ਆਦਿਕ ਜੋ ਵੀ ਸੇਵਾ ਹੋਵੇ, ਜੱਗਾ ਸਿੰਘ ਬੜੇ ਪ੍ਰੇਮ ਨਾਲ ਕਰਦਾ ਸੀ। ਸਤਿਗੁਰੂ ਜੀ ਵੀ ਉਸ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਸ ਨੂੰ ਸਦਾ ਆਪਣੇ ਪਾਸ ਰੱਖਦੇ ਸਨ, ਜਿਸ ਕਰਕੇ ਦੂਸਰੇ ਸਿੱਖ ਸੇਵਕ ਭਾਈ ਜੱਗਾ ਸਿੰਘ ਨਾਲ ਈਰਖਾ ਰੱਖਣ ਲੱਗ ਪਏ। ਪਰ ਭਾਈ ਜੱਗਾ ਸਿੰਘ ਉਹਨਾਂ ਦੀ ਈਰਖਾ ਨੂੰ ਮਨ ਤੇ ਨਹੀਂ ਸੀ ਲਿਆਉਂਦਾ ਅਤੇ ਉਹਨਾਂ ਨਾਲ ਪ੍ਰੇਮ ਪਿਆਰ ਵਾਲਾ ਵਰਤਾਓ ਹੀ ਵਰਤਦਾ ਸੀ। ਜੱਗਾ ਸਿੰਘ ਸਤਿਗੁਰੂ ਜੀ ਦੀ ਸੇਵਾ ਤੋਂ ਬਿਨਾਂ ਹੋਰ ਕਿਸੇ ਨਾਲ ਬਹੁਤੀ ਬੋਲਚਾਲ ਨਹੀਂ ਸੀ ਰੱਖਦਾ। ਇੱਕ ਦਿਨ ਸਤਿਗੁਰੂ ਜੀ ਪਲੰਘ ਉੱਤੇ ਲੇਟ ਰਹੇ ਸਨ, ਪਰ ਸੇਵਾਦਾਰਾਂ ਨੇ ਸਮਝਿਆ ਕਿ ਗੁਰੂ ਜੀ ਸੁੱਤੇ ਪਏ ਹਨ। ਉਹਨਾਂ ਨੇ ਜੱਗਾ ਸਿੰਘ ਨੂੰ ਆਖਿਆ, ਤੂੰ ਜਦੋਂ ਕਦੋਂ ਵੀ ਅੱਗੇ ਹੋ ਕੇ ਗੁਰੂ ਜੀ ਦੀ ਸੇਵਾ ਕਰਦਾ ਹੈ, ਤੂੰ ਹੋਰ ਸੇਵਾਦਾਰਾਂ ਨੂੰ ਪਿੱਛੇ ਪਾ ਦਿੱਤਾ ਹੈ। ਤੇਰੇ ਵਰਗੇ ਅੱਗੇ ਵੀ ਕਈ ਸੇਵਾਦਾਰ ਹੋਏ ਹਨ, ਜਿਹੜੇ ਅੰਤ ਨੂੰ ਸੇਵਾ ਛੱਡ ਕੇ ਘਰਾਂ ਨੂੰ ਭੱਜ ਗਏ। ਹੁਣ ਤੇਰੀ ਵਾਰੀ ਹੈ, ਵੇਖੀਏ ਤੂੰ ਕਿੰਨਾ ਕੁ ਚਿਰ ਸੇਵਾ ਕਰਦਾ ਹੈ। ਇਹਨਾਂ ਗੱਲਾਂ ਦਾ ਜੱਗਾ ਸਿੰਘ ਨੇ ਕੋਈ ਉੱਤਰ ਨਾ ਦਿੱਤਾ ਅਤੇ ਪ੍ਰੇਮ ਨਾਲ ਉਹ ਆਪਣੇ ਧਿਆਨ ਗੁਰੂ ਜੀ ਦੀ ਸੇਵਾ ਕਰਨ ਵਿੱਚ ਲੱਗਾ ਰਿਹਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਜਾਗਦੇ ਹੀ ਸਨ, ਇਹ ਗੱਲਾਂ ਚੁੱਪਚਾਪ ਸੁਣਦੇ ਰਹੇ। ਦੂਜੇ ਦਿਨ ਆਪ ਜੀ ਨੇ ਜੱਗਾ ਸਿੰਘ ਨੂੰ ਦੀਵਾਨ ਵਿੱਚ ਪੁੱਛਿਆ ਕਿ ਤੇਰੇ ਨਾਲ ਈਰਖਾ ਕਰਕੇ ਸੇਵਾਦਾਰਾਂ ਨੇ ਰਾਤ ਸਮੇਂ ਤੈਨੂੰ ਕੀ ਆਖਿਆ ਸੀ? ਜੱਗਾ ਸਿੰਘ ਨੇ ਕਿਹਾ, ਗੁਰੂ ਜੀ, ਮੈਨੂੰ ਕਿਸੇ ਨੇ ਕੁਝ ਨਹੀਂ ਸੀ ਕਿਹਾ ਅਤੇ ਨਾ ਹੀ ਕੋਈ ਈਰਖਾ ਕਰਦਾ ਹੈ। ਮੈਨੂੰ ਲੋਕਾਂ ਦੀਆਂ ਗੱਲਾਂ ਨਾਲ ਕੋਈ ਵਾਸਤਾ ਨਹੀਂ ਹੈ। ਮੇਰਾ ਕੇਵਲ ਇਹੀ ਨਿਸ਼ਚਾ ਹੈ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਯਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੱਗਾ ਸਿੰਘ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਸਾਰੇ ਸੇਵਾਦਾਰਾਂ ਦੇ ਸਾਹਮਣੇ ਇੱਕ ਘੜੇ ਵਿੱਚ ਇੱਕ ਪੱਥਰੀ ਤੇ ਇੱਕ ਪਤਾਸਾ ਪਵਾ ਦਿੱਤਾ। ਜਦ ਇੱਕ ਪਹਿਰ ਬੀਤ ਗਿਆ ਤਾਂ ਇੱਕ ਸੇਵਾਦਾਰ ਨੂੰ ਹੁਕਮ ਕੀਤਾ ਕਿ ਪਾਣੀ ਵਿੱਚੋਂ ਪੱਥਰੀ ਤੇ ਪਤਾਸਾ ਦੋਵੇਂ ਕੱਢ ਲਿਆਓ। ਸੇਵਾਦਾਰ ਨੇ ਜਦ ਘੜੇ ਵਿੱਚ ਹੱਥ ਪਾਇਆ ਤਾਂ ਪਾਣੀ ਵਿੱਚ ਪੱਥਰੀ ਤਾਂ ਤਤਕਾਲ ਹੀ ਕੱਢ ਲਈ, ਪਰ ਪਤਾਸਾ ਨਾ ਮਿਲਿਆ। ਉਸਨੇ ਕਿਹਾ, ਗੁਰੂ ਜੀ, ਪਤਾਸਾ ਪਾਣੀ ਵਿੱਚ ਘੁਲ ਗਿਆ ਹੈ, ਉਹ ਨਹੀਂ ਮਿਲਦਾ। ਸਤਿਗੁਰੂ ਜੀ ਨੇ ਦੱਸਿਆ, ਵੇਖੋ, ਪਤਾਸਾ ਜਿਹੜਾ ਕੋਮਲ ਤੇ ਮਿੱਠਾ ਸੀ, ਉਹ ਪਾਣੀ ਨਾਲ ਮਿਲ ਕੇ ਉਸ ਨਾਲ ਹੀ ਇੱਕ ਸੁਰ ਹੋ ਗਿਆ ਹੈ, ਪਰ ਜਿਹੜਾ ਇਹ ਕਠੋਰ ਪੱਥਰ ਹੈ, ਉਸ ਦੇ ਅੰਦਰ ਪਾਣੀ ਨੇ ਅਸਰ ਨਹੀਂ ਕੀਤਾ, ਉਹ ਜਿਉਂ ਦਾ ਤਿਉਂ ਕਠੋਰ ਹੀ ਰਿਹਾ ਹੈ। ਇਸੇ ਪ੍ਰਕਾਰ ਹੀ ਖਾਲਸਾ ਜੀ, ਵਿਚਾਰ ਕਰਕੇ ਵੇਖੋ ਕਿ ਇਹ ਸਾਡੇ ਸੇਵਾਦਾਰ ਜੋ ਸਦਾ ਹੀ ਸਾਡੇ ਪਾਸ ਰਹਿੰਦੇ ਹਨ, ਇਹਨਾਂ ਨੇ ਕੋਈ ਇੱਕ ਗੁਣ ਵੀ ਧਾਰਨ ਨਹੀਂ ਕੀਤਾ, ਈਰਖਾਵਾਦੀ ਹੀ ਰਹੇ ਹਨ। ਇਹ ਉਹ ਡੱਡੂਆਂ ਸਮਾਨ ਹਨ ਜਿਨ੍ਹਾਂ ਦਾ ਵਾਸਾ ਪਾਣੀ ਵਿੱਚ ਕਮਲ ਦੇ ਫੁੱਲਾਂ ਨਾਲ ਹੀ ਹੁੰਦਾ ਹੈ, ਪਰ ਉਹ ਗੁਣ ਰੂਪੀ ਕਮਲਾਂ ਦੇ ਨੇੜੇ ਔਗਣ ਰੂਪੀ ਜਾਲਾ ਹੀ ਖਾਂਦੇ ਹਨ। ਯਥਾ ਸ਼ਰਧਾਵਾਨ ਭੌਰੇ ਕਮਲਾਂ ਦੇ ਨੇੜੇ ਨਹੀਂ ਰਹਿੰਦੇ, ਪਰ ਉਹ ਖੋਜ-ਖੋਜ ਕੇ ਕਮਲਾਂ ਦੇ ਸਰੋਵਰ ਗੁਰੂ ਨੂੰ ਲੱਭ ਲੈਂਦੇ ਹਨ। ਤਥਾ ਸਾਕਤ ਕਾਂ ਤੇ ਸੰਤ ਜਨ ਹੰਸ ਭਾਵੇਂ ਇੱਕ ਥਾਂ ਹੀ ਰਹਿਣ, ਪਰ ਫੇਰ ਵੀ ਉਹਨਾਂ ਦੀ ਚਾਲ ਤੇ ਖਾਣ ਪੀਣ ਦੀ ਕਾਰ ਆਪੋ ਆਪਣੀ ਵੱਖਰੀ ਹੁੰਦੀ ਹੈ। ਹੋਰ ਵੇਖੋ, ਚਿੱਚੜ ਤੇ ਜੋਕ ਦੁੱਧ ਵਾਲੇ ਥਣ ਨਾਲ ਲੱਗ ਕੇ ਦੁੱਧ ਦੀ ਸਾਰ ਨਹੀਂ ਜਾਣਦੇ ਅਤੇ ਔਗੁਣਾ ਭਾਵ ਔਗੁਣਾ ਦਾ ਲਹੂ ਹੀ ਪੀਂਦੇ ਹਨ। ਇਸ ਪ੍ਰਕਾਰ ਹੀ ਸਾਡੇ ਸੇਵਾਦਾਰ ਹਨ ਜਿਹੜੇ ਇੱਕ ਸ਼ਰਧਾਵਾਨ ਸਿੱਖ ਦੇ ਨਾਲ ਬਹੁਤ ਈਰਖਾ ਕਰ ਰਹੇ ਹਨ। ਇਸ ਪ੍ਰਕਾਰ ਦੀ ਸਿੱਖਿਆ ਉਪਦੇਸ਼ ਦੇ ਕੇ ਆਪ ਜੀ ਨੇ ਭਾਈ ਜੱਗਾ ਸਿੰਘ ਨੂੰ ਥਾਪੜਾ ਦੇ ਕੇ ਨਿਹਾਲ ਕਰ ਦਿੱਤਾ, ਜੋ ਗੁਰੂ ਗੁਰੂ ਜਪ ਕੇ ਪਰਮ ਪਦ ਨੂੰ ਪ੍ਰਾਪਤ ਹੋਇਆ। ਇਸ ਤਰ੍ਹਾਂ ਗੁਰੂ ਜੀ ਨੇ ਸੇਵਾ ਭਾਵਨਾ ਵਾਲਿਆਂ ਪ੍ਰਤੀ ਇਹ ਬਚਨ ਪ੍ਰਗਟ ਕੀਤੇ ਅਤੇ ਜੋ ਈਰਖਾ ਕਰਦੇ ਸਨ ਉਹਨਾਂ ਵਾਸਤੇ ਉਹ ਬਚਨ ਕਹੇ। ਸੋ ਇਸ ਤਰ੍ਹਾਂ ਗੁਰੂ ਜੀ ਨੇ ਈਰਖਾ ਕਰਨ ਵਾਲਿਆਂ ਨੂੰ ਸਮਝਾਇਆ।